ਹਾਂਜੀ, ਕਿਵੇਂ ਸਾਰੇ? ਸਾਡੇ ਦੇਸ਼ ਦੇ ਵਿੱਚ ਨਾ ਗਰੀਬ ਦੀ ਮੌਤ ਦਾ ਕੋਈ ਜ਼ਿਆਦਾ ਵੱਡਾ ਦੁੱਖ ਨਹੀਂ ਮਨਾਇਆ ਜਾਂਦਾ। ਉਹਦੀ ਮੌਤ ਚਾਹੇ ਕਿਸੇ ਰੇਲ ਹਾਦਸੇ ਨਾਲ ਹੋਈ ਹੋਵੇ ਜਾਂ ਕਰੋਨਾ ਵਰਗੀ ਕਿਸੇ ਭਿਆਨਕ ਬਿਮਾਰੀ ਨਾਲ ਜਾਂ ਕਿਸੇ ਰੋਡ ਐਕਸੀਡੈਂਟ ਨਾਲ, ਕਿਸੇ ਵੀ ਤਰੀਕੇ ਨਾਲ ਉਹਦੀ ਮੌਤ ਹੁੰਦੀ ਆ ਤਾਂ ਸ਼ਾਇਦ ਹੀ ਸਾਡੇ ਦੇਸ਼ ਦੇ ਵਿੱਚ ਉਹਦਾ ਕੋਈ ਜ਼ਿਆਦਾ ਵੱਡਾ ਅਫਸੋਸ ਮਨਾਇਆ ਜਾਂਦਾ। ਇਹ ਮੈਂ ਗੱਲ ਕਿਉਂ ਕਹਿ ਰਿਹਾ? ਇਹ ਸਬਕ ਆਪਾਂ ਨੂੰ ਮਿਲਿਆ ਜੀ ਅਹਿਮਦਾਬਾਦ ਜਿਹੜਾ ਪਲੇਨ ਕ੍ਰੈਸ਼ ਹੋਇਆ ਸੀ ਉਸ ਤੋਂ। ਜਦੋਂ ਗੁਜਰਾਤ ਦੀ ਅਹਿਮਦਾਬਾਦ ਸ਼ਹਿਰ ਦੇ ਵਿੱਚ ਇੱਕ ਪਲੇਨ ਕ੍ਰੈਸ਼ ਹੋਇਆ ਸੀ ਤਾਂ ਉਹਦੇ ਕ੍ਰੈਸ਼ ਹੋਣ ਤੋਂ ਕੁਛ ਮਿੰਟਾਂ ਬਾਅਦ ਹੀ ਜਿਹੜੀ ਉਹ ਖਬਰ ਸੀ ਜੰਗਲ ਦੀ ਅੱਗ ਵਾਂਗੂ ਫੈਲ ਗਈ ਸੀ। ਸੋਸ਼ਲ ਮੀਡੀਆ, ਇਹੋ ਜਿਹਾ ਕੋਈ ਪਲੇਟਫਾਰਮ ਨਹੀਂ ਸੀ ਜਿਹਦੇ 'ਤੇ ਉਹ ਖਬਰ ਨਾ ਹੁੰਦੀ ਹੋਵੇ। ਪਰ ਕੁਝ ਦਿਨ ਪਹਿਲਾਂ ਤੇਲੰਗਾਨਾ ਦੇ ਸਾਗਾ ਰੈਡੀ ਦੇ ਵਿੱਚ ਇੱਕ ਦਵਾਈ ਬਣਾਉਣ ਵਾਲੀ ਕੰਪਨੀ ਹੈ ਜਿਹੜੀ, ਉਹਦੇ ਵਿੱਚ ਬਲਾਸਟ ਹੁੰਦਾ ਅਤੇ 35 ਤੋਂ 40 ਮਜ਼ਦੂਰਾਂ ਦੀ ਮੌਤ ਹੁੰਦੀ ਆ। ਨਾ ਤਾਂ ਸੋਸ਼ਲ ਮੀਡੀਆ 'ਤੇ, ਨਾ ਤਾਂ ਨਿਊਜ਼ ਚੈਨਲਾਂ 'ਤੇ ਕੋਈ ਸ਼ੋਰ ਆ, ਨਾ ਸੋਸ਼ਲ ਮੀਡੀਆ 'ਤੇ ਹੈਸ਼ਟੈਗ, ਨਾ ਕੋਈ ਕੈਂਡਲ ਮਾਰਚ ਅਤੇ ਨਾ ਕੋਈ ਸੋਸ਼ਲ ਮੀਡੀਆ 'ਤੇ ਰੌਲਾ ਆ। ਕੁਝ ਲੋਕਾਂ ਨੂੰ ਤਾਂ ਪਤਾ ਵੀ ਨਹੀਂ ਹੋਣਾ ਵੀ ਕੋਈ ਇੱਦਾਂ ਦਾ ਹਾਦਸਾ ਹੋਇਆ। ਜਿਹੜਾ ਇਹ ਹਾਦਸਾ ਹੋਇਆ, ਉੱਥੇ ਜਿਹੜੇ ਲੋਕ ਨੇ ਜਿਹੜੇ ਬਚ ਗਏ, ਜਿਹੜੇ ਦੱਸ ਰਹੇ ਨੇ, ਉਹਨਾਂ ਨੇ ਲਾਸ਼ਾਂ ਦੇਖੀਆਂ ਨੇ ਲੋਕਾਂ ਦੀਆਂ, ਮਰੇ ਹੋਏ ਮਜ਼ਦੂਰਾਂ ਦੀਆਂ। ਕਿਸੇ ਦੀ ਬਾਂਹ ਨਹੀਂ, ਕਿਸੇ ਦਾ ਸਿਰ ਨਹੀਂ, ਕਿਸੇ ਦਾ ਪੈਰ ਨਹੀਂ, ਇੰਨੀ ਬੁਰੀ ਹਾਲਤ ਆ। ਉਹ ਕਹਿੰਦੇ ਨੇ ਵੀ ਇਹ ਹਾਦਸਾ ਅਸੀਂ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੇ। ਉਹ ਜਿਹੜੇ ਅੰਗ ਪੈਰ ਕੱਟੇ ਹੋਏ ਸਾਨੂੰ ਸਾਡੀ ਅੱਖਾਂ ਦੇ ਸਾਹਮਣੇ ਹਜੇ ਵੀ ਆ ਰਹੇ ਨੇ। ਇੰਨਾ ਭਿਆਨਕ ਹਾਦਸਾ ਸੀ ਅਤੇ ਇੰਨੀ ਦਰਦਨਾਕ ਮੌਤ ਹੋਈ ਉਹਨਾਂ 35 ਤੋਂ 40 ਮਜ਼ਦੂਰਾਂ ਦੀ। ਕਿਸੇ ਵੀ ਰਾਜਨੀਤਿਕ ਨੇਤਾ ਨੇ ਵੋਟ ਖਾਤਰ ਵੀ ਨਹੀਂ ਵੀ ਕੋਈ ਅਫਸੋਸ ਦੇ ਦੋ ਸ਼ਬਦ ਕਹੇ ਹੋਣ। ਉਹਨਾਂ ਲਈ ਮਾਲੀ ਮਦਦ ਤਾਂ ਕੀ ਕਰਨੀ ਆ। ਪਲੇਨ ਕ੍ਰੈਸ਼ ਹਾਦਸੇ ਵਿੱਚ ਜਿਹੜੇ ਮਰੇ ਲੋਕ ਸੀ, ਏਅਰ ਇੰਡੀਆ ਨੇ ਵੀ ਸ਼ਾਇਦ ਮੈਨੂੰ ਲੱਗਦਾ 2-2 ਕਰੋੜ, ਸ਼ਾਇਦ ਕਰੋੜ ਕਰੋੜ ਰੁਪਈਆ ਦੇਣ ਦੀ ਮੰਗ ਆਪਣਾ ਗੱਲ ਕਹੀ ਸੀ ਅਤੇ ਸ਼ਾਇਦ ਸਰਕਾਰ ਨੇ ਵੀ ਕੁਛ ਪੈਸੇ ਦੇਣ ਦੀ ਗੱਲ ਕਹੀ ਸੀ। ਪਰ 40 ਮਜ਼ਦੂਰ ਜਿਹੜੇ ਸੀ ਆਪਣਾ ਦੀ ਮੌਤ ਹੋਈ ਆ, ਉਹਨਾਂ ਲਈ ਕਿਸੇ ਨੇ ਕੋਈ ਦੋ ਸ਼ਬਦ ਨਹੀਂ ਕਹੇ। ਇਸ ਲਈ ਮੈਂ ਕਹਿ ਰਿਹਾ ਕਿ ਸਾਡੇ ਦੇਸ਼ ਦੇ ਵਿੱਚ ਗਰੀਬ ਲੋਕਾਂ ਦੀ ਮੌਤ ਦਾ ਕੋਈ ਜ਼ਿਆਦਾ ਵੱਡਾ ਅਫਸੋਸ ਨਹੀਂ ਮਨਾਇਆ ਜਾਂਦਾ।